ਇਕੱਤੀ ਲੱਖ ਚਾਲੀ ਹਜ਼ਾਰ ਮੈਂ ਪਹਿਲਾਂ ਹੀ ਏਜੰਟਾਂ ਨੂੰ ਦੇ ਚੁੱਕਾ, ਜੋ ਜਿਹੜੇ ਇਹ ਪੰਜਾਬ ਦੇ ਠ ਇਹ ਠੱਗ ਏਜੰਟ ਨੇ ਆਪਣੇ ਭਰਾ ਨੂੰ ਵਾਪਸ ਲਿਆਉਣ ਲਈ।
ਜਦੋਂ ਕੁਛ ਦਿਨਾਂ ਬਾਅਦ ਇੱਕ ਤਨਖਾਹ ਪੇਮੈਂਟ ਭੇਜੀ ਇਹਨਾਂ ਨੇ ਜੀ। ਪੇਮੈਂਟ ਤੋਂ ਬਾਅਦ ਫਿਰ ਕਹਿੰਦੇ ਡੈਡੀ ਜੀ ਵੀ ਸਾਨੂੰ ਹੁਣ ਇਹ ਪੰਦਰਾਂ ਦਿਨ ਲਈ ਅੱਗੇ ਬੁਲਾ ਰਹੇ ਨੇ, ਪਤਾ ਨਹੀਂ ਕਿਹੜੇ ਬਾਰਡਰ 'ਤੇ ਕਿੱਥੇ ਵੀ ਇਹਨਾਂ ਦੇ ਫੌਜ ਦਾ ਕੋਈ ਕਿਆ ਪਤਾ ਜੀ ਕਿੱਥੇ ਲੱਗ ਜਾਣਾ।
ਇਹਨਾਂ ਨੂੰ ਮੈਂ ਵਾਰ-ਵਾਰ ਆਪਣੀ ਜਿਹੜੀ ਆਪਣੀ ਕੀ ਨਾਮ ਹੈ ਮਾਨ ਸਰਕਾਰ, ਉਹਨਾਂ ਨੂੰ ਵਾਰ-ਵਾਰ ਮੇਰੇ ਵੱਲੋਂ ਪਤਾ ਨਹੀਂ ਕਿੰਨੀਆਂ ਕੁ ਮੇਲਾਂ ਜਾ ਚੁੱਕੀਆਂ ਨੇ ਉਹਨਾਂ ਦੀ ਮਿਨਿਸਟਰੀ ਨੂੰ, ਜਾਂ ਫਿਰ ਉਹਨਾਂ ਦੇ ਆਫਿਸ ਵਿੱਚ ਜਾ ਕੇ ਜਾਂ ਉਹਨਾਂ ਨੂੰ ਖੁਦ ਮਿਲ ਕੇ ਚਾਰ ਵਾਰੀ ਮੈਂ ਉਹਨਾਂ ਨੂੰ ਫਾਈਲ ਦੇ ਚੁੱਕਾ। ਉਹ ਪਤਾ ਨਹੀਂ ਕਿਹੜੇ ਖੰਜ ਖੁੰਝੇ ਸਿੱਟ ਦਿੱਤੀ ਗਈ।
ਫੋਨ ਵੀ ਇਹਨਾਂ ਦੇ ਫੜੇ ਗਏ, ਕਹਿੰਦੇ ਸਾਨੂੰ ਇਹਨਾਂ ਨੇ ਕਿਹਾ ਵੀ ਤੁਹਾਡਾ ਫੋਨ ਦਿਓ, ਲੋਕੇਸ਼ਨਾਂ ਬੰਦ ਹੋ ਜਾਣੀਆਂ ਨੇ। ਲੋਕੇਸ਼ਨਾਂ ਦੀ ਵੀ ਪੰਦਰਾਂ ਦਿਨ ਤੋਂ ਬਾਅਦ ਜੀ ਹੁਣ ਸਾਡੇ ਦੋ ਡੇਢ ਸਾਲ ਹੋ ਗਿਆ, ਸਾਡੀ ਕੋਈ ਵੀ ਗੱਲਬਾਤ ਨਹੀਂ ਹੋਈ। ਇਹ ਉਹ ਜਿੱਥੋਂ ਇਹ ਬੁਲਾਏ ਗਏ ਨੇ ਜੀ ਗਾਹਾਂ, ਤਿੰਨ ਮੁੰਡੇ ਚ ਤਿੰਨ ਚਾਰ ਆਏ ਸੀਗੇ ਜੀ, ਕੁਛ ਤਾਂ ਆ ਗਏ ਵਾਪਸ, ਉਦੋਂ ਹੀ ਭੱਜੇ ਆਏ ਸੀ ਜੀ ਕੁਛ ਤਾਂ। ਇਹ ਤੇ ਇੱਕ ਹਰਿਆਣੇ ਦਾ ਮੁੰਡਾ ਸੀਗਾ ਜਿਹਦੇ ਨਾਲ ਉਹਦੇ ਵੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਇੱਕ ਦੋ ਵਾਰੀ ਗੱਲਬਾਤ ਹੋਈ ਆ।
ਹੂੰ ਹੂੰ
ਸਾਡੇ ਕੋਲ ਕਿਸੇ ਦਾ ਵੀ ਕੋਈ ਨੰਬਰ ਨਹੀਂ ਸੀਗਾ, ਕੰਮ ਕਰਨ ਵਾਲਾ ਵੀ ਕੋਈ ਹੈ ਨਹੀਂ ਜੀ। ਮੇਰੇ ਵੀ ਗੋਡੇ ਖਰਾਬ ਨੇਗੇ ਅਤੇ ਜੋ ਇੱਕ ਬੇਟਾ ਵਾ ਉਹ ਅਲੱਗ ਆ ਜੀ, ਜੋ ਹੋਰ ਦੂਸਰਾ ਸ਼ਾਦੀ ਆ ਜਿਹਦੀ, ਇੱਕ ਥੋੜ੍ਹਾ ਦਿਮਾਗੀ ਹਾਲਤ ਖਰਾਬ ਆ ਅਤੇ ਇੱਦਾਂ ਜੀ ਮਜਬੂਰੀ ਆ।
ਹੂੰ ਹੂੰ
ਕੋਈ ਵੀ ਹੁਣ ਖਰਚੇ ਦਾ ਸਾਡਾ ਕੋਈ।
ਚੰਗੇ ਭਵਿੱਖ ਦੀ ਤਲਾਸ਼ 'ਚ ਆਪਣੀ ਪਿੰਡ, ਆਪਣਾ ਸ਼ਹਿਰ, ਆਪਣਾ ਮੁਲਕ ਛੱਡ ਕੇ ਅਕਸਰ ਲੋਕ ਬਰਾਗ ਬਗਾਨੇ ਦੇਸ਼ ਜਾਂਦੇ ਨੇ, ਲੇਕਿਨ ਕਈਆਂ ਨੂੰ ਬੂਰ ਪੈਂਦਾ ਹੈ ਤੇ ਕਈਆਂ ਦੀਆਂ ਜਿਹੜੀਆਂ ਰਾਹਾਂ ਨੇ ਉਹ ਇੰਨੀਆਂ ਲੰਮੀਆਂ ਹੋ ਜਾਂਦੀਆਂ ਨੇ ਕਿ ਘਰ ਦੇ ਵੀ ਪਿੱਛੇ ਉਡੀਕਦੇ ਰਹਿੰਦੇ ਨੇ। ਕੁਛ ਇਹੋ ਜਿਹੇ ਨਜ਼ਰ ਆਉਂਦੀਆਂ ਨੇ ਤਸਵੀਰਾਂ। ਮੇਰੇ ਨਾਲ ਦੋ ਸ਼ਖਸ ਮੌਜੂਦ ਨੇ, ਇੱਕ ਅੰਮ੍ਰਿਤਸਰ ਤੋਂ ਤੇ ਇੱਕ ਸੰਗਰੂਰ ਤੋਂ, ਜਿਨ੍ਹਾਂ ਦੇ ਬੱਚੇ ਰਸ਼ੀਆ ਗਏ ਲੇਕਿਨ ਅਜੇ ਤੱਕ ਵਾਪਸ ਨਹੀਂ ਆਏ। ਇੱਕ ਲੰਬਾ ਵਕਫਾ ਹੋ ਗਿਆ। ਉਹਨਾਂ ਨਾਲ ਗੱਲ ਕਰਦੇ ਹਾਂ, ਪੁੱਛਾਂਗੇ, ਜਾਣਾਂਗੇ ਕਿ ਆਖਰ ਹੋਇਆ ਕੀ। ਸਰ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਕਲਿਆਣਾ ਜੀ, ਸੰਗਰੂਰ ਜ਼ਿਲ੍ਹਾ ਜੀ ਸਾਡਾ, ਅਤੇ ਬੁੱਧਰਾਮ ਸਿੰਘ ਮੇਰਾ ਬੇਟਾ ਜੀ।
ਹਾਂਜੀ ਜੀ।
ਇਹਨੂੰ ਤਕਰੀਬਨ ਅਤੇ ਤੇਈ ਦੋ ਹਜ਼ਾਰ ਤੇਈ ਦੀ ਲਾਸਟ ਬਾਰ੍ਹਵੇਂ ਮਹੀਨੇ 'ਚ ਇਹ ਜੀ ਪਰ ਉੱਥੇ ਇਹਨਾਂ ਨੂੰ ਭਰਤੀ ਕਰਿਆ ਗਿਆ ਜੀ। ਅਤੇ ਤਿੰਨ ਮਹੀਨੇ ਸਾਡੇ ਇਹਨਾਂ ਨਾਲ ਗੱਲ ਹੋਈ ਹੈ ਜੀ। ਤਿੰਨ ਮਹੀਨੇ ਟ੍ਰੇਨਿੰਗ ਦੇ ਵਿੱਚ ਇਹਨਾਂ ਦੇ ਇੱਕ ਫਾਇਰਿੰਗ ਦਾਣਾ ਵੀ ਲੱਗਿਆ ਸੀਗਾ, ਇਹਨੂੰ ਹਸਪਤਾਲ 'ਚ ਹੀ ਰੱਖਿਆ ਜੀ। ਤਿੰਨ ਮਹੀਨਿਆਂ ਤੋਂ ਬਾਅਦ ਫਿਰ ਇਹ ਜਦੋਂ ਕੁਛ ਦਿਨਾਂ ਬਾਅਦ ਇੱਕ ਤਨਖਾਹ ਪੇਮੈਂਟ ਭੇਜੀ ਇਹਨਾਂ ਨੇ ਜੀ। ਪੇਮੈਂਟ ਤੋਂ ਬਾਅਦ ਫਿਰ ਕਹਿੰਦੇ ਡੈਡੀ ਜੀ ਵੀ ਸਾਨੂੰ ਹੁਣ ਇਹ ਪੰਦਰਾਂ ਦਿਨ ਲਈ ਅੱਗੇ ਬੁਲਾ ਰਹੇ ਨੇ, ਪਤਾ ਨਹੀਂ ਕਿਹੜੇ ਬਾਰਡਰ 'ਤੇ ਕਿੱਥੇ ਵੀ ਇਹਨਾਂ ਦੇ ਫੌਜ ਦਾ ਕੋਈ ਕਿਆ ਪਤਾ ਜੀ ਕਿੱਥੇ ਲੱਗ ਜਾਣਾ। ਅਤੇ ਪੰਦਰਾਂ ਦਿਨ ਜਦੋਂ ਕਹਿ ਕੇ ਚਲੇ ਗਏ, ਉਦੋਂ ਬਾਅਦ ਫੋਨ ਵੀ ਇਹਨਾਂ ਦੇ ਫੜੇ ਗਏ। ਕਹਿੰਦੇ ਸਾਨੂੰ ਇਹਨਾਂ ਨੇ ਕਿਹਾ ਵੀ ਤੁਹਾਡਾ ਫੋਨ ਦਿਓ, ਲੋਕੇਸ਼ਨਾਂ ਬੰਦ ਹੋ ਜਾਣੀਆਂ ਨੇ। ਲੋਕੇਸ਼ਨਾਂ ਦੀ ਵੀ ਪੰਦਰਾਂ ਦਿਨ ਤੋਂ ਬਾਅਦ ਜੀ ਹੁਣ ਸਾਡੇ ਦੋ ਡੇਢ ਸਾਲ ਹੋ ਗਿਆ, ਸਾਡੀ ਕੋਈ ਵੀ ਗੱਲਬਾਤ ਨਹੀਂ ਹੋਈ। ਅਸੀਂ
ਤੇ ਤੁਸੀਂ ਰਸ਼ੀਆ ਹੀ ਭੇਜਿਆ ਸੀ ਬੇਟੇ ਨੂੰ?
ਹਾਂਜੀ ਟੂਰਿਸਟ ਵੀਜ਼ੇ 'ਤੇ ਤਿੰਨ ਮਹੀਨਿਆਂ ਦਾ ਵੀਜ਼ਾ ਸੀਗਾ ਜਿਹਦੇ ਕੋਲ।
ਅੱਛਾ ਅੱਛਾ, ਤੇ ਕ- ਕਿੰਨੇ ਭੇਜਿਆ ਸੀ ਤੁਸੀਂ, ਆਪ ਜਾਂ ਕਿਸੇ ਏਜੰਟ ਰਾਹੀਂ ਭੇਜਿਆ?
ਉਹ ਏਜੰਟ ਸੀਗਾ ਜੀ, ਏਜੰਟ ਉਹਦਾ ਸਰ ਨਹੀਂ, ਏਜੰਟ ਨਾਲ ਕੋਈ ਗੱਲ ਨਹੀਂ ਹੋਈ ਜੀ, ਉਹਦੇ ਨਾਲ ਕੋਈ ਨੰਬਰ ਵੀ ਨਹੀਂ ਹੈਗਾ ਜੀ ਆਪਣੇ ਕੋਲੇ।
ਅੱਛਾ, ਉਸ ਏਜੰਟ ਨਾਲ ਗੱਲ ਹੋਈ ਕਦੀ ਉਸ ਤੋਂ ਬਾਅਦ? ਹੂੰ ਕਿੰਨੇ ਪੈਸੇ ਲੱਗੇ ਸੀ?
ਉਹ ਪੈਸੇ ਤਾਂ ਸਾਡੇ ਜੋ ਉਦੋਂ ਤਾਂ ਏਜੰਟ ਨੇ ਤਾਂ ਜੀ ਸਾਨੂੰ ਵਾਪਸ ਕਰਤੇ ਸੀਗੇ, ਅਤੇ ਜਿਹੜੇ ਮੂਹਰੇ ਏਜੰਟ ਸੀ ਕੋਈ, ਉਹ ਰੁਪਈਏ ਲੈ ਗਏ ਸਾਡੇ ਤੋਂ ਦੋ ਡੇਢ ਲੱਖ ਰੁਪਈਆ।
ਅੱਛਾ। ਹੂੰ ਤੇ ਹੁਣ ਬੇਟੇ ਨਾਲ ਕਦੋਂ ਦੀ ਗੱਲ ਨਹੀਂ ਹੋਈ?
ਉਹ ਹੋ ਗਏ ਜੀ ਤਕਰੀਬਨ ਦੇਖ ਲਓ ਵੀ ਤਿੰਨ ਮਹੀਨੇ ਸਾਡੀ ਗੱਲ ਹੋਈ ਹੈ ਜੀ, ਹੁਣ ਉਹ ਤੋਂ ਬਾਅਦ ਕੋਈ ਗੱਲਬਾਤ।
ਅੱਛਾ, ਦੋ ਸਾਲ ਹੋ ਗਏ ਲਗਭਗ।
ਹਾਂ,
ਤੇ ਪਿੱਛੇ ਪਰਿਵਾਰ, ਵਿਆਹ ਹੋਇਆ ਬੇਟੇ ਦਾ?
ਵਿਆਹ ਹੋਇਆ ਸੀਗਾ ਜੀ, ਅਤੇ ਵਿਆਹ ਹੋਏ ਤੋਂ ਦੋ ਮਹੀਨੇ ਬਾਅਦ ਹੀ ਅਤੇ ਪਰਿਵਾਰ ਨੂੰ ਛੱਡ ਕੇ ਚਲੇ ਗਏ ਜੀ।
ਹਾਂ।
ਬਹਰੀਨ ਦੇ ਵਿੱਚ ਸੀਗਾ ਜੀ, ਬਹਰੀਨ ਤੋਂ ਸਿੱਧੇ ਗਏ ਨੇ ਉਹ।
ਅੱਛਾ, ਪਹਿਲਾਂ ਬਹਿਰੀਨ ਰਹਿੰਦਾ ਸੀ ਬੇਟਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤਾਂ ਬਹੁਤ ਔਖਾ ਨਹੀਂ ਹੋ ਗਿਆ ਪਿੱਛੇ ਪਰਿਵਾਰ ਵਾਸਤੇ?
ਬਹੁਤ ਔਖਾ ਜੀ, ਜਮਾਂ ਹੀ। ਸਾਡੇ ਹੁਣ ਕੋਈ ਕੰਮ ਕਰਨ ਵਾਲਾ ਵੀ ਕੋਈ ਹੈ ਨਹੀਂ ਜੀ। ਮੇਰੇ ਵੀ ਗੋਡੇ ਖਰਾਬ ਨੇਗੇ ਅਤੇ ਜੋ ਇੱਕ ਬੇਟਾ ਵਾ ਉਹ ਅਲੱਗ ਆ ਜੀ, ਜੋ ਹੋਰ ਦੂਸਰਾ ਸ਼ਾਦੀ ਆ ਜਿਹਦੀ, ਇੱਕ ਥੋੜ੍ਹਾ ਦਿਮਾਗੀ ਹਾਲਤ ਖਰਾਬ ਆ ਅਤੇ ਇੱਦਾਂ ਜੀ ਮਜਬੂਰੀ ਆ।
ਹੂੰ ਹੂੰ
ਕੋਈ ਵੀ ਹੁਣ ਖਰਚੇ ਦਾ ਸਾਡਾ ਕੋਈ।
ਤੁਸੀਂ ਇਸ ਤੋਂ ਪਹਿਲਾਂ ਕਿਤੇ ਗੱਲ ਕੀਤੀ, ਸਰਕਾਰੀ ਦਰਬਾਰੇ ਗਏ ਕਿਸੇ ਨੇ?
ਸਰਕਾਰੀ ਦਰਬਾਰੇ ਜੀ ਪੱਤਰਕਾਰਾਂ ਨੇ ਖਬਰਾਂ ਸਾਡੇ ਬਹੁਤ ਡੇਲੀ ਆਉਂਦੇ ਰਹੇ ਆ, ਅਤੇ ਅਸੀਂ ਜਿੱਥੇ ਵੀ ਸਾਡਾ ਇਹ ਵੀਰ ਜੀ ਨਾਲ ਸੀ, ਸਾਡੇ ਅਸੀਂ ਸਾਰੇ ਘੁੰਮੇ ਫਿਰੇ ਆ ਜੀ। ਸਾਡਾ ਕੋਈ ਵੀ ਕਿਸੇ ਪਾਸੇ ਅਜੇ ਤੱਕ ਵਿਸ਼ਵਾਸ ਨਹੀਂ ਸਾਨੂੰ ਦਵਾਇਆ ਗਿਆ ਵੀ ਤੁਹਾਡਾ ਹੱਲ ਹੋ ਜੂ।
ਤੇ ਇਹ ਇਕੱਲਾ ਬੇਟਾ ਹੀ ਗਿਆ ਕਿ ਲਾਗੇ ਹੋਰ ਵੀ ਕੋਈ ਨਾਲ ਸੀ, ਇਹਦੇ ਯਾਰ ਦੋਸਤ ਕੋਈ ਹੋਰ ਵੀ ਨਾਲ ਸੀ?
ਇਹ ਉਹ ਜਿੱਥੋਂ ਇਹ ਬੁਲਾਏ ਗਏ ਨੇ ਜੀ ਗਾਹਾਂ, ਤਿੰਨ ਮੁੰਡੇ ਚ ਤਿੰਨ ਚਾਰ ਆਏ ਸੀਗੇ ਜੀ, ਕੁਛ ਤਾਂ ਆ ਗਏ ਵਾਪਸ, ਉਦੋਂ ਹੀ ਭੱਜੇ ਆਏ ਸੀ ਜੀ ਕੁਛ ਤਾਂ। ਇਹ ਤੇ ਇੱਕ ਹਰਿਆਣੇ ਦਾ ਮੁੰਡਾ ਸੀਗਾ ਜਿਹਦੇ ਨਾਲ, ਉਹਦੇ ਵੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਇੱਕ ਦੋ ਵਾਰੀ ਗੱਲਬਾਤ ਹੋਈ ਆ।
ਹੂੰ
ਸਾਡੇ ਕੋਲ ਕਿਸੇ ਦਾ ਵੀ ਕੋਈ ਨੰਬਰ ਨਹੀਂ ਸੀਗਾ ਜੀ, ਨਾ ਸਾਨੂੰ ਕੋਈ ਨੰਬਰ ਇਹਨਾਂ ਨੇ ਦਿੱਤਾ ਮੁੰਡੇ ਨੇ।
ਤੇ ਬੇਟੇ ਨੇ ਦੱਸਿਆ ਕਿ ਸਾਨੂੰ ਸਿੱਧਾ ਫੌਜ 'ਚ ਭਰਤੀ ਕਰ ਲਿਆ ਇਹਨੇ, ਇਹ ਫੌਜ 'ਚ ਭਰਤੀ ਹੋਣ ਲਈ ਗਿਆ ਸੀ ਉੱਥੇ?
ਇੱਦਾਂ ਨਹੀਂ ਜੀ, ਫੌਜ 'ਚ ਭਰਤੀ ਹੋਣ ਨਹੀਂ ਗਿਆ ਜੀ, ਉੱਥੋਂ ਬੰਦਿਆਂ ਨੇ ਗੁੰਮਰਾਹ ਕਰ ਲਿਆ ਇਹਨਾਂ ਨੂੰ,
ਅੱਛਾ।
ਜਿਨ੍ਹਾਂ ਨੇ ਪੈਸੇ ਲਾਲਚ ਕਮਾਇਆ ਨਾ ਪੈਸਿਆਂ ਦਾ ਮੂਹਰੇ ਜੀ, ਉਹਨਾਂ ਨੇ ਗੁੰਮਰਾਹ ਕਰ ਲਿਆ ਇਹਨਾਂ ਤੋਂ।
ਹੂੰ
ਕਿਹਾ ਤੋਂ ਕਿਹਾ ਜੀ ਸਾਨੂੰ ਪੈਸੇ ਇੰਨੇ ਭੇਜ ਦਿਓ। ਅਤੇ
ਜਦੋਂ ਤੁਹਾਨੂੰ ਤਿੰਨ ਮਹੀਨੇ ਪੈਸੇ ਭੇਜਦਾ ਰਿਹਾ, ਉਦੋਂ ਬੇਟਾ ਦੱਸਦਾ ਰਿਹਾ ਕੁਛ ਕੀ ਹਾਲ ਹੈ, ਕੀ ਮਾਹੌਲ ਹੈ ਉੱਥੇ?
ਉਦੋਂ ਤਾਂ ਠੀਕ ਸੀਗਾ ਜੀ, ਜਦੋਂ ਤਿੰਨ ਮਹੀਨਿਆਂ ਤੋਂ ਬਾਅਦ ਪੰਦਰਾਂ ਦਿਨ ਲਈ ਗਾਹਾਂ ਬੁਲਾਇਆ ਸਾਨੂੰ ਕਹਿ ਕੇ, ਉਦੋਂ ਬਾਅਦ ਉੱਥੇ ਜੰਗ ਵੀ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਜੀ, ਤੁਹਾਨੂੰ ਤਾਂ ਹੁਣ ਰੋਜ਼ ਤੁਸੀਂ ਤਾਂ ਖਬਰਾਂ ਛਾਪਦੇ ਹੋ, ਅਤੇ ਜੰਗ ਇੰਨਾ ਮਾਹੌਲ ਗਰਮ ਹੋ ਗਿਆ।
ਹੂੰ ਹੂੰ
ਉਦੋਂ ਬਾਅਦ ਸਾਡੀ ਕੋਈ ਸਾਨੂੰ ਕੋਈ ਜਾਣਕਾਰੀ ਨਹੀਂ ਮਿਲੀ ਜੀ ਬੱਚੇ ਬਾਰੇ।
ਇਹਦਾ ਤੇ ਬੜਾ ਔਖਾ ਪਿੱਛੋਂ ਪਰਿਵਾਰ ਵਾਸਤੇ।
ਹਾਂਜੀ, ਬਹੁਤ ਔਖੇ ਆ ਜੀ, ਜਮਾਂ ਹੀ ਉਹ ਆ, ਤਕਲੀਫ ਬਹੁਤ ਆ ਜੀ। ਕੋਈ ਵੀ ਸਾਡੇ ਕੋਲ ਕਮਾਈ ਦਾ ਸਾਧਨ ਵੀ ਨਹੀਂ ਹੈਗਾ ਹੁਣ, ਮੇਰੇ ਤੋਂ ਤਾਂ ਕੰਮ ਹੁੰਦਾ ਹੀ ਨਹੀਂ, ਜਿਵੇਂ ਗੋਡੇ ਤੁਰਦਾ ਮੈਂ ਬਹੁਤ ਔਖਾ।
ਸਰਕਾਰਾਂ ਸੁਣਦੀਆਂ ਨਹੀਂ।
ਨਹੀਂ ਜੀ, ਸਰਕਾਰਾਂ ਕਿੱਥੇ ਬਈ ਨੇ, ਹੁਣ ਤਿੰਨ ਮਹੀਨੇ ਖਬਰਾਂ ਚੱਲਦੀਆਂ ਰਹੀਆਂ ਨੇ ਜੀ, ਕਦੇ ਕੋਈ ਪੱਤਰਕਾਰ ਆ ਗਿਆ, ਕਦੇ ਕਿਸੇ ਵੀ ਖਬਰ ਜਦੋਂ ਚੜ੍ਹਦੀ ਆ, ਕੋਈ ਕਿਸੇ ਵੀ ਸਾਡੇ ਐਮ ਐਲ ਏ ਕਿਸੇ ਜਾਂ ਮੰਤਰੀ ਸੰਤਰੀ ਨੇ ਕੋਈ ਸਾਡੀ, ਅਸੀਂ ਇੱਥੇ ਵੀਰ ਜੀ ਦੇ ਨਾਲ ਸਾਡਾ ਸੰਪਰਕ ਹੈ ਜੀ, ਇਹ ਗਾਹਾਂ ਗੱਲ ਰਾਜਾ ਵੜਿੰਗ ਜੀ ਕੋਲ ਆਏ ਹਾਂ ਜੀ, ਇਹ ਸਾਡਾ ਹੱਲ ਕਰਨਗੇ।
ਜਗਦੀਪ, ਆਪਣੀ ਗੱਲ ਲਗਭਗ ਇੱਕ ਮਹੀਨਾ ਪਹਿਲਾਂ ਹੋਈ ਸੀ, ਅਹ ਪਿਛਲੇ ਇੱਕ ਮਹੀਨੇ ਤੋਂ ਅਜੇ ਤੱਕ ਕੁਝ ਵਧੀ ਕਿਸੇ ਪਾਸੇ ਗੱਲ?
ਇਕੱਤੀ ਲੱਖ ਚਾਲੀ ਹਜ਼ਾਰ ਮੈਂ ਪਹਿਲਾਂ ਹੀ ਏਜੰਟਾਂ ਨੂੰ ਦੇ ਚੁੱਕਾ, ਜੋ ਜਿਹੜੇ ਇਹ ਪੰਜਾਬ ਦੇ ਠ ਇਹ ਠੱਗ ਏਜੰਟ ਨੇ ਆਪਣੇ ਭਰਾ ਨੂੰ ਵਾਪਸ ਲਿਆਉਣ ਲਈ।
ਆਹ ਤਸਵੀਰ ਹੈ ਉਸ ਏਜੰਟ ਦੀ।
ਜੀ। ਇੱਕ ਇਹ ਏਜੰਟ, ਇਹ ਤਿੰਨ ਚਾਰ ਮਿਲੇ ਹੋਏ ਨੇ। ਆਹ ਮੇਨ ਜਿਹੜਾ ਸੀਗਾ ਇਹ ਰਸ਼ੀਆ ਵਿੱਚ ਸੀਗਾ, ਇਹ ਏਜੰਟ ਮੇਨ ਹੈ ਜਿਹੜਾ ਰਸ਼ੀਆ ਵਿੱਚ ਸੀਗਾ ਇਹ ਲੜਕਾ, ਇਹ ਇਹਦਾ ਭਾਣਜਾ ਵਾ ਸੰਦੀਪ ਹੰਸ ਦਾ, ਇਹ ਜਿਹੜਾ ਇੰਡੀਆ ਤੋਂ ਨੇ।
ਆ ਆ ਤੁਹਾਡਾ ਮੇਨ ਏਜੰਟ ਹੈ?
ਮੇਨ ਏਜੰਟ ਸਰ ਇੱਕ ਹੋਰ ਆਹ ਵਾਲਾ, ਇਹ ਦੋ ਮੇਨ ਆਹ ਮੇਨ ਏਜੰਟ ਨੇ। ਇਹਨਾਂ ਨੂੰ ਮੈਂ ਬਾਰ-ਬਾਰ ਆਪਣੀ ਜਿਹੜੀ ਆਪਣੀ ਕੀ ਨਾਮ ਹੈ ਮਾਨ ਸਰਕਾਰ, ਉਹਨਾਂ ਨੂੰ ਬਾਰ-ਬਾਰ ਮੇਰੇ ਵੱਲੋਂ ਪਤਾ ਨਹੀਂ ਕਿੰਨੀਆਂ ਕੁ ਮੇਲਾਂ ਜਾ ਚੁੱਕੀਆਂ ਨੇ ਉਹਨਾਂ ਦੀ ਮਿਨਿਸਟਰੀ ਨੂੰ, ਜਾਂ ਫਿਰ ਉਹਨਾਂ ਦੇ ਆਫਿਸ ਵਿੱਚ ਜਾ ਕੇ ਜਾਂ ਉਹਨਾਂ ਨੂੰ ਖੁਦ ਮਿਲ ਕੇ। ਚਾਰ ਵਾਰੀ ਮੈਂ ਉਹਨਾਂ ਨੂੰ ਫਾਈਲ ਦੇ ਚੁੱਕਾ, ਉਹ ਪਤਾ ਨਹੀਂ ਕਿਹੜੇ ਖੰਜ ਖੁੰਝੇ ਸਿੱਟ ਦਿੱਤੀ ਗਈ। ਉਹ ਖੁਦ ਪਿੱਛੇ ਜਿਹੇ ਸਾਲ ਡੇਢ ਸਾਲ ਪਹਿਲਾਂ ਜਲੰਧਰ ਵੀ ਆ ਕੇ ਰਹੇ ਆ, ਉਹ ਦੋ ਤਿੰਨ ਮਹੀਨੇ ਉਹ ਉੱਥੇ ਰਹੇ ਨੇ। ਮੈਂ ਉੱਥੇ ਵੀ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਉੱਥੇ ਵੀ ਉਹਨਾਂ ਦੇ ਨਾਲ ਮੁਲਾਕਾਤ ਹੋਈ, ਉਹਨਾਂ ਦੇ ਨਾਲ ਆਪ ਦੇ ਨਾਲ ਵੀ ਮੁਲਾਕਾਤ ਹੋਈ, ਉਹਨਾਂ ਦੀ ਕੀ ਨਾਮ ਆ ਮਾਤਾ ਜੀ ਦੇ ਨਾਲ ਵੀ ਸਾਡੀ ਮੁਲਾਕਾਤ ਹੋਈ। ਸਾਨੂੰ ਉੱਥੇ ਵੀ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਜਿਹੜਾ ਇਹ ਤੁਹਾਡਾ ਜਿਹੜਾ ਕੀ ਨਾਮ ਹੈ ਬੱਚਾ ਜਿਹੜਾ ਫਸਿਆ, ਉਹਨੂੰ ਜਲਦ ਤੋਂ ਜਲਦ ਅਸੀਂ ਲਿਆਉਣ ਲਈ ਭਾਰਤੀ ਵਿਦੇਸ਼ ਮੰਤਰਾਲੇ ਦੇ ਨਾਲ ਜਾਂ ਆਪਣੀ ਗੌਰਮੈਂਟ ਦੇ ਨਾਲ ਗੱਲਬਾਤ ਕਰਾਂਗੇ। ਪਰ ਉਸ ਤੋਂ ਉਲਟ ਹਜੇ ਤੱਕ ਉਹਨਾਂ ਦੇ ਆਫਿਸ ਤੋਂ ਜਾਂ ਚੰਡੀਗੜ੍ਹ ਆਫਿਸ ਤੋਂ ਜਾਂ ਉਹਨਾਂ ਦਾ ਕੋਈ ਵਿਧਾਇਕ ਜਾਂ ਉਹਨਾਂ ਦਾ ਕੋਈ ਐਮ ਸੀ ਸਾਡੇ ਹਜੇ ਤੱਕ ਘਰੇ ਨਹੀਂ ਆਇਆ ਸਰ, ਅਤੇ ਨਾ ਹੀ ਮੇਰੇ।
ਹੁਣ ਹੁਣ ਮੇਰੀ ਮੇਰਾ ਇੱਕ ਸਵਾਲ ਇਹ ਵੀ ਹੈ, ਤੁਸੀਂ ਸਰਕਾਰਾਂ ਨੂੰ ਹੀ ਕਹਿੰਦੇ ਪਏ ਹੋ, ਤੁਸੀਂ ਹੁਣ ਫਿਰ ਜਾ ਰਹੇ ਹੋ, ਤੁਸੀਂ ਪਹਿਲਾਂ ਹੋ ਕੇ ਆਏ, ਉਦੋਂ ਵੀ ਕੁਝ ਹੱਥ ਪੱਲੇ ਨਹੀਂ ਪਿਆ?
ਨਹੀਂ ਸਰ, ਉਦੋਂ ਮੈਨੂੰ ਕਾਫੀ ਜਿੱਦਾਂ ਕਿ ਹੁਣ ਉਦੋਂ ਮੈਨੂੰ ਇੰਨਾ ਕੁ ਪਤਾ ਚੱਲ ਗਿਆ ਸੀ ਕਿ ਉਹਨੂੰ ਕਿ ਅੱਗੇ ਰੂਸ ਤੋਂ ਭੇਜ ਦਿੱਤਾ ਗਿਆ ਅਤੇ ਰੂਸ ਤੋਂ ਬਾਅਦ ਉਹਨੂੰ ਅੱਗੇ ਇੱਕ ਯੂਨਿਟ ਭੇਜ ਦਿੱਤੀ ਗਈ ਜਿਹਦਾ ਨੰਬਰ ਸੀਗਾ ਚਾਲੀ ਤਿੰਨ ਸੌ ਇੱਕੀ। ਹੁਣ ਇਸ ਥੋੜ੍ਹੀ ਜਿਹੀ ਜਾਣਕਾਰੀ ਹੋਰ ਮਿਲੀ ਹੈ ਕਿ ਉਹਨੂੰ ਅੱਗੇ ਦੂਸਰੀ ਯੂਨਿਟ ਵਿੱਚ ਭੇਜ ਦਿੱਤਾ ਗਿਆ। ਅਸੀਂ ਚਾਲੀ ਤਿੰਨ ਸੌ ਜਿਹੜੀ ਇੱਕੀ ਯੂਨਿਟ ਹੈ ਉਹਦੇ ਵਿੱਚ ਲੱਭੀ ਜਾਣ ਡਿਆ ਸੀ, ਜਿਹਦਾ ਡਾਟੇ ਵਿੱਚ ਉਹ ਮਿਸਿੰਗ ਦਿਖਾ ਰਿਹਾ ਸੀ।
ਜਗਦੀਪ, ਕਿੰਨਾ ਚਿਰ ਹੋ ਗਿਆ ਭਰਾ ਨਾਲ ਗੱਲ ਹੋਇਆਂ ਨੂੰ?
ਸਰ ਡੇਢ ਕੁ ਸਾਲ ਹੋ ਗਿਆ ਤਕਰੀਬਨ, ਤਿੰਨ ਮਾਰਚ ਦੋ ਹਜ਼ਾਰ ਚੌਵੀ ਦੀ ਗੱਲ ਹੋਈ ਹੈ।
ਬਹੁਤ ਔਖਾ ਸਮਾਂ।
ਉਹ ਬਹੁਤ ਦੱਸ ਨਹੀਂ ਸਕਦਾ ਮੈਂ ਇਸ ਬਾਰੇ, ਕਿ ਤਾਂ ਕੋਈ ਜ਼ਿਆਦਾ ਲੰਬੀ ਚੌੜੀ ਗੱਲ ਨਹੀਂ ਕਰਦਾ, ਕਿਉਂਕਿ ਫਿਰ ਮੇਰੇ ਕੋਲ ਗੱਲ ਲਗਾਤਾਰ ਹੁੰਦੀ ਨਹੀਂ ਹੈਗੀ।
ਨਾ ਨਹੀਂ, ਮੈਂ ਬਿਲਕੁਲ ਉਹ ਇਹ ਗੱਲ ਹੀ ਸਮਝ ਸਕਦੇ ਹਾਂ ਕਿ ਬੜਾ ਔਖਾ ਸਮਾਂ ਹੈ।
ਹੂੰ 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 ਹੂੰ।
ਇਹ ਪਰਿਵਾਰ ਤੁਸੀਂ ਸਮਝ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਗਦੀਪ ਨੇ, ਗੁਰਮੇਲ ਜੀ ਨੇ, ਸਰਬਜੀਤ ਜੀ ਨੇ, ਇਹ ਉਹ ਪਰਿਵਾਰ ਨੇ ਜਿਹੜੇ ਕਿ ਖੱਜਲ ਹੋ ਰਹੇ ਨੇ ਆਪਣਿਆਂ ਨੂੰ ਲੱਭਣ ਵਾਸਤੇ, ਕੋਈ ਹੱਥ ਤੇ ਨਹੀਂ ਪੈਂਦਾ ਪਿਆ। ਕਿਸੇ ਨੂੰ ਦੋ ਸਾਲ ਹੋ ਗਏ, ਕਿਸੇ ਨੂੰ ਡੇਢ ਸਾਲ ਹੋ ਗਿਆ। ਇੱਕ ਫੌਜ 'ਚ ਭਰਤੀ ਸੀ, ਉੱਥੋਂ ਆਪਣੀ ਜਾਨ ਬਚਾ ਕੇ ਵਾਪਸ ਆਪਣੇ ਮੁਲਕ ਆਇਆ। ਸ਼ਾਇਦ ਸਰਕਾਰਾਂ ਲਈ ਸ਼ਰਮਨਾਕ ਹੈ ਕਿ ਸਰਕਾਰਾਂ ਇੱਥੇ ਉਹ ਪ੍ਰਬੰਧ ਨਹੀਂ ਕਰ ਸਕੀਆਂ ਕਿ ਆਪਣੀ ਰੋਜ਼ੀ ਰੋਟੀ ਵਾਸਤੇ ਇੱਥੋਂ ਖੱਜਲ ਹੋ ਕੇ ਬਗਾਨੇ ਮੁਲਕ ਜਾਣਾ ਪਿਆ ਤੇ ਉੱਥੇ ਵੀ ਕੋਈ ਟੌ ਨਹੀਂ ਲੱਗਦਾ ਅੱਗੇ ਨਜ਼ਰ ਆਇਆ। ਕੈਮਰਾਮੈਨ ਜਗਦੀਪ ਦੇ ਨਾਲ ਹਰਪ੍ਰੀਤ ਸਿੰਘ, PTC News, Delhi.